ਆਰਾਮ ਨਾਲ ਬੇਖੌਫ ਹੋ ਕੇ ਕੰਮ ਕਰੋ। ਮੈਥੋਂ ਦੋ ਯੂਨਿਟਾਂ ਦੀ ਪਰਮਿਸ਼ਨ ਲੈਣ ਆਉਂਗੇ, ਚਾਰ ਦੀ ਦੇਵਾਂਗਾ, ਪਰ ਨਾਲ ਇੱਕ ਸ਼ਰਤ ਰੱਖੂੰਗਾ ਕਿ ਪੰਜ ਸੌ ਦੀ ਬਜਾਏ ਛੇ ਸੌ ਸੱਤ ਸੌ ਮੁੰਡੇ ਕੁੜੀਆਂ ਨੂੰ ਕੰਮ ਦੇ ਦਿਓ, ਰੋਜ਼ਗਾਰ ਦੇ ਦਿਓ। ਮੈਨੂੰ ਕੋਈ ਹੋਰ ਤੇ ਕੁਝ ਨਹੀਂ ਚਾਹੀਦਾ ਤੁਹਾਡੇ ਕੋਲੋਂ। ਤੁਸੀਂ ਪਹਿਲਾਂ ਹੀ ਆਲਰੇਡੀ ਬਹੁਤ ਪੇ ਕਰ ਰਹੇ ਹੋ। ਸੋ ਅੱਜ ਇੰਡਸਟਰੀ ਨਾਲ ਜੋ ਸੰਬੰਧਿਤ ਫੈਸਲੇ ਨੇ, ਉਹ ਵੀ ਹੋਣਗੇ। ਥੋੜੀ ਦੇਰ ਬਾਅਦ ਕੋਡ ਲੱਗੂਗਾ, ਥੋੜੀ ਦੇਰ ਲਈ ਕੰਮ ਰੁਕ ਜਾਊਗਾ, ਕੋਈ ਗੱਲ ਨਹੀਂ, ਪਰ ਜਿਹੜੇ ਕੰਮ ਪਹਿਲਾਂ ਕੰਮ ਚੱਲ ਰਹੇ ਨੇ, ਉਹ ਨਹੀਂ ਰੁਕਦੇ ਹੁੰਦੇ, ਉਹ ਲਗਾਤਾਰ ਉਸੇ ਤਰ੍ਹਾਂ ਜਾਰੀ ਰਹਿਣਗੇ। ਨਵਾਂ ਬਜਟ ਦਿੱਤਾ ਹੈ, ਬੜਾ ਸ਼ਾਨਦਾਰ ਬਜਟ ਹੈ। ਕੋਈ ਐਕਸਟਰਾ ਟੈਕਸ ਨਹੀਂ ਲਾਇਆ ਕਿਸੇ ਵਰਗ ਤੇ, ਤੇ ਸਗੋਂ ਟਾਰਗੇਟ ਵੱਡੇ ਰੱਖੇ ਨੇ ਤੇ ਪੂਰੇ ਕਰਾਂਗੇ। ਅਚੀਵ ਜੇ ਅਸੀਂ ਇਸ ਬਜਟ ਨੂੰ ਦੋ ਹਿੱਸਿਆਂ 'ਚ ਵੰਡ ਲਈਏ, ਜੇ ਮੈਂ ਸਿਰਫ ਸੋਲਾਂ ਮਾਰਚ ਦੋ ਹਜ਼ਾਰ ਬਾਈ ਤੋਂ ਸੋਲਾਂ ਮਾਰਚ ਦੋ ਹਜ਼ਾਰ ਚੌਵੀ ਤੱਕ ਦਾ ਬਜਟ ਦੇਖਾਂ, ਮੇਰੇ ਕੋਲ ਪਿਆ, ਤਾਂ ਸਭ ਕੁਝ ਗ੍ਰੀਨ ਦੇ ਵਿੱਚ ਹੈ। ਜੀਐਸਟੀ 'ਚ ਅਸੀਂ ਗ੍ਰੀਨ, ਸਾਡੀ ਰੈਵਨਿਊ ਵਧਿਆ। ਵੈਟ 'ਚ ਗ੍ਰੀਨ ਆ, ਜੋ ਪੁਰਾਣੀ ਓਟੀਐਸ ਕਰਕੇ ਲਏ ਨੇ। ਅਸੀਂ ਸਟੈਂਪ ਪੇਪਰ ਰੈਵਨਿਊ 'ਚ ਗ੍ਰੀਨ ਆ, ਅਸੀਂ ਐਕਸਾਈਜ਼ ਦੇ ਵਿੱਚ ਗ੍ਰੀਨ, ਅਸੀਂ ਮਾਈਨਿੰਗ 'ਚ ਗ੍ਰੀਨ, ਅਸੀਂ ਟਰਾਂਸਪੋਰਟੇਸ਼ਨ 'ਚ ਗ੍ਰੀਨ। ਜੇ ਸਾਡਾ ਬਜਟ ਦੇਖਿਆ ਜਾਵੇ ਦੋ ਸਾਲ ਦਾ, ਤਾਂ ਪੰਜਾਬ ਬਹੁਤ ਵੱਡੇ ਫਾਇਦੇ ਵੱਲ ਜਾ ਰਿਹਾ ਹੈ।